ਲਓ ਦੋਸਤੋ, ਇੱਕ ਵਾਰ ਫੇਰ ਅੱਜ ਹਾਜ਼ਰ ਹੋਇਆ, ਕਾਫੀ ਸਮੇਂ ਬਾਅਦ ਟਾਈਮ ਮਿਲਿਆ। ਕੁਝ ਲਾਈਨਾਂ ਲਿਖੀਆਂ ਸੀਗੀਆਂ। ਇੱਕ ਦੋਸਤ ਹੁੰਦੇ ਆ ਦੋ, ਬਚਪਨ ਤੋਂ ਇਕੱਠੇ ਰਹਿੰਦੇ ਆ, ਜਾਣੀ ਦਸਵੀਂ ਬਾਰ੍ਹਵੀਂ ਤੱਕ ਉਹ ਇਕੱਠੇ ਹੁੰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਵਿਛੜਨਾ ਪੈ ਜਾਂਦਾ। ਜਦੋਂ ਇੱਕ ਦੋਸਤ ਦੂਸਰੇ ਦੋਸਤ ਨੂੰ ਮਿਲਦਾ ਹੈ, ਉਹਦੇ ਪਰਿਵਾਰ ਨੂੰ ਮਿਲਦਾ, ਤਾਂ ਕੀ ਪਤਾ ਲੱਗਦਾ ਹੈ ਵੀ ਉਹ ਨਸ਼ੇ, ਮਤਲਬ ਨਸ਼ਿਆਂ 'ਚ ਪੈ ਜਾਂਦਾ ਹੈ। ਗੱਲ ਖਤਮ ਹੁੰਦੀ ਹੈ ਵੀ ਨਸ਼ਿਆਂ ਦੇ ਵਿੱਚ ਪੈ ਜਾਂਦਾ ਹੈ। ਤਾਂ ਉਹ ਦੋਸਤ ਦੂਸਰੇ ਦੋਸਤ ਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਚਾਰ ਲਾਈਨਾਂ ਲਿਖੀਆਂ ਸੀਗੀਆਂ ਦੋਸਤੋ, ਜੇ ਪਸੰਦ ਆਈਆਂ ਤਾਂ ਲਾਈਕ ਜ਼ਰੂਰ ਕਰਨਾ। ਪੇਸ਼ ਕਰਦੇ ਹਾਂ, ਕੀ ਕਹਿੰਦੀ ਹੈ ਕਲਮ। ਹੋ ਯਾਰਾ ਬੇਨਤੀ ਆ ਸੁਣ ਮੇਰੀ ਗੱਲ ਓਏ, ਨਿਗਾਹ ਮਾਰ ਤੂੰ ਬੇਵਸ ਬਾਪੂ ਵੱਲ ਓਏ। ਯਾਰਾ ਬੇਨਤੀ ਆ ਸੁਣ ਮੇਰੀ ਗੱਲ ਓਏ, ਨਿਗਾਹ ਮਾਰ ਤੂੰ ਬੇਵਸ ਬਾਪੂ ਵੱਲ ਓਏ। ਦਿਨ ਭਰ ਰਹਿੰਦੀ ਮਾਂ ਨੂੰ ਤੇਰੀ ਚਿੰਤਾ ਤੇ ਭੈਣ ਵੀ ਆ ਹੌਂਕੇ ਭਰਦੀ। ਆਉਣਾ ਔਖਾ ਬਾਹਰ ਡੋਜ਼ ਤੇ ਸਰਿੰਜ ਚੋਂ, ਇਹ ਭੈੜੀ ਦਲਦਲ ਵਰਗੀ। ਪਿੱਛੋਂ ਰੋਵੇਂਗਾ ਤੂੰ ਭੁੱਬਾਂ ਮਾਰ ਮਾਰ ਕੇ, ਇਹ ਲੱਤ ਦਲਦਲ ਵਰਗੀ। ਲੈ ਜੂ ਮੌਤ ਵੱਲ ਦੋਸਤਾ ਜਵਾਨੀ ਚੀ, ਇਹ ਲੱਤ ਦਲਦਲ ਵਰਗੀ, ਇਹ ਹੁੰਦੀ ਦਲਦਲ ਵਰਗੀ। ਹੋ ਚਿਹਰਾ ਰਹਿੰਦਾ ਸੀ ਉਹ ਫੁੱਲ ਵਾਂਗੂ ਖਿੜਿਆ ਓਏ, ਕਿੰਨਾ ਮੁਰਝਾ ਕੇ ਰਹਿ ਗਿਆ। ਕਿੰਨਾ ਚਾਅ ਸੀ ਯਾਰਾ ਚਿਰਾਂ ਬਾਅਦ ਮਿਲੇ ਸੀ ਓਏ, ਮਨ ਮੇਰਾ ਫਿੱਕਾ ਪੈ ਗਿਆ। ਕਿੰਨਾ ਚਾਅ ਸੀ ਯਾਰਾ ਚਿਰਾਂ ਬਾਅਦ ਮਿਲੇ ਸੀ ਓਏ, ਮਨ ਮੇਰਾ ਫਿੱਕਾ ਪੈ ਗਿਆ। ਕੀ ਸੀ ਮਜਬੂਰੀ ਜਾਂ ਉਹ ਭੈੜੀ ਸੰਗਤ ਜੋ ਤੇਰੇ ਉੱਤੇ ਵਾਰ ਕਰ ਗਈ, ਇਹ ਭੈੜੀ ਦਲਦਲ ਵਰਗੀ। ਆਉਣਾ ਔਖਾ ਬਾਹਰ ਡੋਜ਼ ਤੇ ਸਰਿੰਜ ਚੋਂ, ਇਹ ਭੈੜੀ ਦਲਦਲ ਵਰਗੀ, ਇਹ ਹੁੰਦੀ ਦਲਦਲ ਵਰਗੀ। ਪੁੱਤ ਗੱਭਰੂ ਦਾ ਸਿਵਾ ਹੰਢਿਆਏ ਵਾਲਿਆ, ਪੈ ਜੇ ਬਾਪ ਨੂੰ ਜੇ ਸੇਕਣਾ। ਮਾਂ ਨੂੰ ਪੈਂਦੇ ਹੌਲ ਰੋਵੇ ਕਾਇਨਾਤ, ਔਖਾ ਹੁੰਦਾ ਏ ਦ੍ਰਿਸ਼ ਵੇਖਣਾ। ਪੈਂਦੇ ਮਾਂ ਨੂੰ ਹੌਲ ਰੋਵੇ ਕਾਇਨਾਤ, ਔਖਾ ਹੁੰਦਾ ਏ ਦ੍ਰਿਸ਼ ਵੇਖਣਾ। ਪਾ ਕੇ ਆਪਣੇ ਹੀ ਆਪਣਿਆਂ ਨੂੰ ਦੁੱਖਾਂ ਵਿੱਚ ਕਹਿੰਦੇ ਤਕਦੀਰ ਹਾਰ ਗਈ। ਆਉਣਾ ਬਾਹਰ ਔਖਾ ਹੁੰਦਾ ਡੋਜ਼ ਤੇ ਸਰਿੰਜ ਚੋਂ, ਇਹ ਭੈੜੀ ਦਲਦਲ ਵਰਗੀ। ਆਉਣਾ ਬਾਹਰ ਔਖਾ ਡੋਜ਼ ਤੇ ਸਰਿੰਜ ਚੋਂ, ਇਹ ਹੁੰਦੀ ਦਲਦਲ ਵਰਗੀ। ਓ ਯਾਰਾ ਹੁੰਦੀ ਦਲਦਲ ਵਰਗੀ।
ਉੱਠ ਤਕੜਾ ਹੋ ਜੇਰਾ ਕਰ, ਮਾਪਿਆਂ ਦੇ ਸੀਨੇ ਵਿੱਚ ਪਾ ਦੇ ਠੰਡ ਤੂੰ। ਰਾਜੂ ਕਲਮ ਖਜ਼ਾਨਾ ਤੇਰੇ ਕੋਲ ਜੋ ਏ, ਸਾਰੀ ਦੁਨੀਆ 'ਚ ਵੰਡ ਤੂੰ। ਰਾਜੂ ਕਲਮ ਖਜ਼ਾਨਾ ਤੇਰੇ ਕੋਲ ਓਏ, ਸਾਰੀ ਦੁਨੀਆ 'ਚ ਵੰਡ ਤੂੰ। ਹੋ ਜੇ ਭੁੱਲੇ ਦੀ ਜੇ ਸਾਮੀ ਘਰ ਵਾਪਸੀ, ਨਾ ਰੀਸ ਹੁੰਦੀ ਉਹਦੇ ਵਰਗੀ। ਆਉਣਾ ਬਾਹਰ ਹੁੰਦਾ ਡੋਜ਼ ਤੇ ਸਰਿੰਜ ਚੋਂ, ਆਉਣਾ ਔਖਾ ਬਾਹਰ ਡੋਜ਼ ਤੇ ਸਰਿੰਜ ਚੋਂ। ਇਹ ਭੈੜੀ ਦਲਦਲ ਵਰਗੀ, ਇਹ ਹੁੰਦੀ ਦਲਦਲ ਵਰਗੀ, ਉਹ ਯਾਰਾ ਹੁੰਦੀ ਦਲਦਲ ਵਰਗੀ।